ਹੁਣ ਦੇ ਚੰਡੀਗੜ੍ਹ ਦੇ ਵਿੱਚ ਤੇ ਪਹਿਲਾਂ ਵਾਲੇ ਚੰਡੀਗੜ੍ਹ ਜਦੋਂ ਤੁਸੀਂ ਪੜ੍ਹਦੇ ਸੀ, ਕਿੰਨਾ ਕੁ ਬਦਲਾਅ ਆ ਗਿਆ?
ਆਏ, ਬਹੁਤ ਵਧੀਆ ਕੁਐਸਚਨ ਪੁੱਛਿਆ ਵੀਰੇ। ਜ਼ਿੰਦਗੀ ਦੇ ਸਭ ਤੋਂ ਕੀਮਤੀ ਵਰ੍ਹੇ ਨੇ ਜਿਹੜੇ, ਉਹ ਚੰਡੀਗੜ੍ਹ ਕੱਢੇ ਨੇ ਅਸੀਂ ਨੇ।
ਹੂੰ।
ਤੇ ਸਾਡਾ ਦਸ ਚ ਕਰ ਲਿਆ ਹੁੰਦਾ ਸੀ ਪੰਜ ਸੌ ਤਰਾਨਵੇਂ ਨੰਬਰ ਦੋਸਤ ਮਿੱਤਰ।
ਹੂੰ।
ਵੈਸੇ ਮੈਂ ਹੋਸਟਲ ਵੀ ਸੀ ਮੇਰੇ ਕੋਲ ਤਿੰਨ ਪੰਜ ਉਨਾਹਠ।
ਜੀ।
ਤੇ ਬਹੁਤ ਫਰਕ ਆ।
ਹੂੰ।
ਗੇੜੀ ਰੂਟ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਦੇ ਨੌਜਵਾਨਾਂ ਨੇ ਤਾਂ ਉਹ ਦੇਖਿਆ ਹੀ ਨਹੀਂ ਹੋਣਾ ਕਿਵੇਂ ਗੱਡੀਆਂ ਚੱਲਦੀਆਂ ਸੀ ਬੰਪਰ ਨਾਲ ਬੰਪਰ ਜੁੜ ਕੇ।
ਹੂੰ।
ਉਦੋਂ ਗੱਡੀਆਂ ਵੀ ਬਹੁਤ ਰੇਅਰ ਹੁੰਦੀਆਂ ਸੀ ਬਾਈ।
ਹੂੰ।
ਸਾਡੇ ਸਾਰਿਆਂ ਕੋਲੇ ਮੈਨੂੰ ਲੱਗਦਾ ਪੰਜ ਸੱਤ ਬੰਦਿਆਂ ਕੋਲੇ ਇੱਕ ਕਾਰ ਹੁੰਦੀ ਸੀ, ਉਹਦੀ ਫਿਰ ਵਾਰੀ-ਵਾਰੀ ਨਾਲ ਸਾਡੀ ਸੈਟਿੰਗ ਕਰੀ ਹੁੰਦੀ ਸੀ।
ਹਾਂ। ਹੂੰ, ਉਹ ਵਾਰੀ ਵੀ ਔਖੀ ਆਉਂਦੀ ਹੁੰਦੀ ਸੀ।
ਬਹੁਤ ਔਖੀ ਹੁੰਦੀ ਸੀ।
<chuckles>
ਕੱਪੜੇ ਪ੍ਰੈਸ ਰਾਤ ਨੂੰ ਕਰਾਉਣੇ ਤੇ ਦੂਜਾ ਨਾਲ ਦਾ ਪਾ ਕੇ ਚਲੇ ਜਾਣਾ।
ਹਾਂ। ਹੂੰ।
ਉਦੋਂ ਦੋਸਤੀ ਸੀ ਯਾਰ, ਉਦੋਂ ਪਿਆਰ ਸੀ।
ਪਿਆਰ ਸੀ।
ਉਦੋਂ ਸੋਸ਼ਲ ਮੀਡੀਆ ਤਾਂ ਨਹੀਂ ਸੀ, ਬਟ ਕਮਿਊਨੀਕੇਸ਼ਨ ਬੜੀ ਤਕੜੀ ਸੀ ਤੁਹਾਡੀ।
ਹੂੰ। ਹੂੰ।
ਹਰ ਇੱਕ ਪਤਾ ਹੁੰਦਾ ਵੀ ਇਸ ਟਾਈਮ ਤੁਸੀਂ ਕਿੱਥੇ ਬੈਠੇ ਹੋ, ਨਾਲੇ ਕੋਈ ਮੋਬਾਈਲ ਨਹੀਂ ਸੀ, ਕੁਛ ਨਹੀਂ ਸੀ।
ਹੂੰ। ਜੀ।